ਓਮ ਸ਼ਾਂਤੀ। ਅੱਜ ਸੁਣਦੇ ਹਾਂ 22 November 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਦੀ ਸ਼੍ਰੀਮਤ ਤੇ ਚੱਲਣਾ ਹੀ ਬਾਪ ਦਾ ਰਿਗਾਰਡ ਰੱਖਣਾ ਹੈ। ਮਨਮਤ ਤੇ ਚੱਲਣ ਵਾਲੇ ਡਿਸਰਿਗਾਰਡ ਕਰਦੇ ਨੇ। ਪ੍ਰਸ਼ਨ ਹੈ, ਗ੍ਰਸਤ ਵਿਵਹਾਰ ਵਿੱਚ ਰਹਿਣ ਵਾਲਿਆਂ ਨੂੰ ਕਿਸ ਇੱਕ ਗੱਲ ਦੇ ਲਈ ਬਾਬਾ ਮਨਾ ਨਹੀਂ ਕਰਦੇ, ਲੇਕਿਨ ਇੱਕ ਡਾਇਰੈਕਸ਼ਨ ਦਿੰਦੇ ਨੇ, ਉਹ ਕਿਹੜਾ? ਗ੍ਰਸਤ ਵਿਵਹਾਰ ਵਿੱਚ ਰਹਿਣ ਵਾਲਿਆਂ ਨੂੰ ਕਿਸ ਇੱਕ ਗੱਲ ਦੇ ਲਈ ਬਾਬਾ ਮਨਾ ਨਹੀਂ ਕਰਦੇ, ਲੇਕਿਨ ਇੱਕ ਡਾਇਰੈਕਸ਼ਨ ਦਿੰਦੇ ਨੇ, ਉਹ ਕਿਹੜਾ ਹੈ? ਉੱਤਰ, ਬਾਬਾ ਕਹਿੰਦੇ, ਬੱਚੇ ਤੁਸੀਂ ਭਲੇ ਸਾਰਿਆਂ ਦੇ ਕਨੈਕਸ਼ਨ ਵਿੱਚ ਆਓ, ਕੋਈ ਵੀ ਨੌਕਰੀ ਆਦਿ ਕਰੋ, ਸੰਪਰਕ ਵਿੱਚ ਆਉਣਾ ਪੈਂਦਾ ਹੈ, ਰੰਗੀਨ ਕੱਪੜੇ ਪਾਉਣੇ ਪੈਂਦੇ ਨੇ ਤਾਂ ਪਾਓ, ਬਾਬਾ ਦੀ ਮਨਾ ਨਹੀਂ। ਬਾਬਾ ਸਿਰਫ ਡਾਇਰੈਕਸ਼ਨ ਦਿੰਦੇ ਨੇ, ਬੱਚੇ ਦੇਹ ਸਹਿਤ ਦੇਹ ਦੇ ਸਭ ਸੰਬੰਧਾਂ ਤੋਂ ਮਮਤਵ ਨਿਕਾਲ ਮੈਨੂੰ ਯਾਦ ਕਰੋ। ਓਮ ਸ਼ਾਂਤੀ। ਸ਼੍ਰੀ ਬਾਬਾ ਬੈਠ ਬੱਚਿਆਂ ਨੂੰ ਸਮਝਾਉਂਦੇ ਨੇ, ਅਰਥਾਤ ਆਪ ਸਮਾਨ ਬਣਾਉਣ ਦਾ ਪੁਰਸ਼ਾਰਥ ਕਰਾਂਦੇ ਨੇ। ਜਿਵੇਂ ਮੈਂ ਗਿਆਨ ਦਾ ਸਾਗਰ ਹਾਂ, ਉਵੇਂ ਬੱਚੇ ਵੀ ਬਣਨ। ਇਹ ਤਾਂ ਮਿੱਠੇ ਬੱਚੇ ਜਾਣਦੇ ਨੇ, ਸਭ ਇੱਕ ਸਮਾਨ ਨਹੀਂ ਬਣਨਗੇ। ਪੁਰਸ਼ਾਰਥ ਹਰ ਇੱਕ ਨੂੰ ਆਪਣਾ ਆਪਣਾ ਕਰਨਾ ਹੁੰਦਾ ਹੈ। ਸਕੂਲ ਵਿੱਚ ਵੀ ਸਟੂਡੈਂਟ ਬਹੁਤ ਪੜ੍ਹਦੇ ਨੇ, ਪਰ ਸਭ ਇੱਕ ਸਮਾਨ ਪਾਸ ਵਿਦ ਓਨਰ ਨਹੀਂ ਹੁੰਦੇ, ਫਿਰ ਵੀ ਟੀਚਰ ਪੁਰਸ਼ਾਰਥ ਕਰਾਂਦੇ ਨੇ। ਤੁਸੀਂ ਬੱਚੇ ਵੀ ਪੁਰਸ਼ਾਰਥ ਕਰਦੇ ਹੋ। ਬਾਬਾ ਪੁੱਛਦੇ ਨੇ, ਤੁਸੀਂ ਕੀ ਬਣੋਗੇ? ਸਭ ਕਹਿਣਗੇ, ਅਸੀਂ ਆਏ ਹਾਂ ਨਰ ਤੋਂ ਨਾਰਾਇਣ, ਨਾਰੀ ਤੋਂ ਲਕਸ਼ਮੀ ਬਣਨ। ਇਹ ਤਾਂ ਠੀਕ ਹੈ, ਪਰ ਆਪਣੀ ਐਕਟੀਵਿਟੀ ਵੀ ਤਾਂ ਦੇਖੋ ਨਾ। ਬਾਪ ਵੀ ਉੱਚੇ ਤੇ ਉੱਚਾ, ਟੀਚਰ ਵੀ ਹੈ, ਗੁਰੂ ਵੀ ਹੈ। ਇਸ ਬਾਪ ਨੂੰ ਕੋਈ ਜਾਣਦਾ ਨਹੀਂ, ਤੁਸੀਂ ਬੱਚੇ ਜਾਣਦੇ ਹੋ। ਸ਼ਿਵ ਬਾਬਾ ਸਾਡਾ ਬਾਬਾ ਵੀ ਹੈ, ਟੀਚਰ ਵੀ ਹੈ, ਸਤਿਗੁਰੂ ਵੀ ਹੈ, ਪਰ ਉਹ ਜੋ ਹੈ ਉਹੋ ਜਿਹਾ ਉਹਨਾਂ ਨੂੰ ਜਾਣਨਾ ਮੁਸ਼ਕਿਲ ਹੈ। ਬਾਪ ਨੂੰ ਜਾਣੋਗੇ ਤਾਂ ਟੀਚਰ ਪਨਾ ਭੁੱਲ ਜਾਵੇਗਾ, ਫਿਰ ਗੁਰੂ ਪਨਾ ਭੁੱਲ ਜਾਏਗਾ। ਰਿਗਾਰਡ ਵੀ ਬਾਪ ਦਾ ਬੱਚਿਆਂ ਨੂੰ ਰੱਖਣਾ ਹੁੰਦਾ ਹੈ। ਰਿਗਾਰਡ ਕਿਸ ਨੂੰ ਕਿਹਾ ਜਾਂਦਾ ਹੈ? ਬਾਪ ਜੋ ਪੜ੍ਹਾਉਂਦੇ ਨੇ ਉਸ ਨੂੰ ਚੰਗੀ ਤਰ੍ਹਾਂ ਪੜ੍ਹਨਾ, ਗੋਇਆ ਰਿਗਾਰਡ ਰੱਖਦੇ ਨੇ। ਬਾਬਾ ਤਾਂ ਬਹੁਤ ਮਿੱਠਾ ਹੈ, ਅੰਦਰ ਵਿੱਚ ਬਹੁਤ ਖੁਸ਼ੀ ਦਾ ਪਾਰਾ ਚੜਿਆ ਰਹਿਣਾ ਚਾਹੀਦਾ ਹੈ, ਕਪਾਰੀ ਖੁਸ਼ੀ ਰਹਿਣੀ ਚਾਹੀਦੀ ਹੈ। ਹਰੇਕ ਆਪਣੇ ਆਪ ਤੋਂ ਪੁੱਛੇ, ਮੈਨੂੰ ਅਜਿਹੀ ਖੁਸ਼ੀ ਹੈ? ਇੱਕ ਸਮਾਨ ਸਭ ਤਾਂ ਰਹਿ ਨਹੀਂ ਸਕਦੇ। ਪੜ੍ਹਾਈ ਵਿੱਚ ਵੀ ਵਾਸਟ ਡਿਫਰੈਂਸ ਹੈ, ਵੱਡਾ ਡਿਫਰੈਂਸ ਹੈ। ਉਹਨਾਂ ਸਕੂਲਾਂ ਵਿੱਚ ਕਿੰਨਾ ਫਰਕ ਰਹਿੰਦਾ, ਉੱਥੇ ਤਾਂ ਕਾਮਨ ਟੀਚਰ ਪੜ੍ਹਾਉਂਦੇ ਨੇ, ਇਹ ਤਾਂ ਹੈ ਹੀ ਅਨਕੋਮਨ।
ਅਜਿਹਾ ਟੀਚਰ ਕੋਈ ਹੁੰਦਾ ਨਹੀਂ। ਕਿਸੇ ਨੂੰ ਪਤਾ ਨਹੀਂ ਕਿ ਨਿਰਾਕਾਰ ਫਾਦਰ ਟੀਚਰ ਵੀ ਬਣਦੇ ਨੇ। ਭਲੇ ਸ਼੍ਰੀ ਕ੍ਰਿਸ਼ਨ ਦੇਵਤਾ ਹੈ, ਉਹ ਤਾਂ ਕ੍ਰਿਸ਼ਨ ਨਾਮ ਪੋਤਿਆਂ ਦਾ ਹੁੰਦਾ, ਪਰ ਕ੍ਰਿਸ਼ਨ ਕਹਿਣ ਨਾਲ ਸ਼੍ਰੀ ਕ੍ਰਿਸ਼ਨ ਸਾਹਮਣੇ ਆ ਜਾਏਗਾ। ਉਹ ਤਾਂ ਦੇਹਧਾਰੀ ਹੈ ਨਾ। ਤੁਸੀਂ ਜਾਣਦੇ ਹੋ ਕਿ ਇਹਨਾਂ ਦਾ ਸਰੀਰ ਨਹੀਂ, ਸ਼ਿਵ ਦਾ ਸਰੀਰ ਨਹੀਂ। ਕਹਿੰਦੇ ਨੇ ਮੈਂ ਲੋਨ ਲਿਆ ਹੈ। ਇਹ ਵੀ ਪਹਿਲੇ ਮਨੁੱਖ ਸੀ, ਹੁਣ ਵੀ ਮਨੁੱਖ ਹੈ। ਇਹ ਭਗਵਾਨ ਨਹੀਂ, ਉਹ ਨਿਰਾਕਾਰ ਭਗਵਾਨ ਹੈ। ਹੁਣ ਤੁਸੀਂ ਬੱਚਿਆਂ ਨੂੰ ਕਿੰਨੇ ਰਾਜ਼ ਸਮਝਾਉਂਦੇ ਨੇ, ਫਿਰ ਵੀ ਫਾਈਨਲ ਬਾਪ ਹੀ ਸਮਝਣਾ, ਟੀਚਰ ਸਮਝਣਾ, ਇਹ ਹੁਣ ਨਹੀਂ ਹੋ ਸਕਦਾ। ਘੜੀ ਘੜੀ ਭੁੱਲ ਜਾਓਗੇ, ਦੇਹਧਾਰੀ ਦੀ ਤਰਫ ਬੁੱਧੀ ਚਲੀ ਜਾਂਦੀ। ਫਾਈਨਲ ਬਾਪ ਟੀਚਰ ਸਤਿਗੁਰੂ ਹੈ, ਇਹ ਨਿਸ਼ਚੈ ਬੁੱਧੀ ਵਿੱਚ ਹੁਣ ਨਹੀਂ। ਹੁਣ ਤਾਂ ਭੁੱਲ ਜਾਂਦੇ ਹੋ। ਸਟੂਡੈਂਟ ਕਦੇ ਟੀਚਰ ਨੂੰ ਭੁੱਲਣਗੇ ਕਿ ਹਸਪੀਟਲ ਵਿੱਚ ਜੋ ਰਹਿੰਦੇ ਨੇ ਉਹ ਕਦੇ ਨਹੀਂ ਭੁੱਲਣਗੇ। ਹੋਸਟਲ ਵਿੱਚ ਜੋ ਰਹਿੰਦੇ ਨੇ ਕਦੇ ਨਹੀਂ ਭੁੱਲਣਗੇ। ਜੋ ਸਟੂਡੈਂਟ ਹੋਸਟਲ ਵਿੱਚ ਰਹਿੰਦੇ ਉਹਨਾਂ ਨੂੰ ਤਾਂ ਪੱਕਾ ਹੋਵੇਗਾ ਨਾ, ਇੱਥੇ ਤਾਂ ਪੱਕਾ ਨਿਸ਼ਚੈ ਨਹੀਂ। ਨੰਬਰਵਾਰ ਪੁਰਸ਼ਾਰਥ ਅਨੁਸਾਰ ਹੋਸਟਲ ਵਿੱਚ ਬੈਠੇ ਨੇ, ਜ਼ਰੂਰ ਸਟੂਡੈਂਟ ਨੇ, ਪਰ ਇਹ ਪੱਕਾ ਨਿਸ਼ਚੈ ਨਹੀਂ। ਜਾਣਦੇ ਨੇ ਸਭ ਆਪਣੇ ਆਪਣੇ ਪੁਰਸ਼ਾਰਥ ਅਨੁਸਾਰ ਪਦ ਲੈ ਰਹੇ ਨੇ। ਉਸ ਪੜ੍ਹਾਈ ਵਿੱਚ ਫਿਰ ਕੋਈ ਬੈਰਿਸਟਰ ਬਣਦਾ, ਇੰਜੀਨੀਅਰ ਬਣਦਾ, ਡਾਕਟਰ ਬਣਦਾ। ਇੱਥੇ ਤਾਂ ਤੁਸੀਂ ਵਿਸ਼ਵ ਦੇ ਮਾਲਿਕ ਬਣ ਰਹੇ ਹੋ। ਅਜਿਹੇ ਸਟੂਡੈਂਟ ਦੀ ਬੁੱਧੀ ਕਿਹੋ ਜਿਹੀ ਹੋਣੀ ਚਾਹੀਦੀ ਹੈ? ਚਲਨ ਵਾਰਤਾਲਾਪ ਕਿੰਨਾ ਚੰਗਾ ਹੋਣਾ ਚਾਹੀਦਾ ਹੈ। ਬਾਪ ਸਮਝਾਉਂਦੇ ਨੇ, ਬੱਚੇ ਤੁਹਾਨੂੰ ਕਦੇ ਰੋਣਾ ਨਹੀਂ ਹੈ। ਤੁਸੀਂ ਵਿਸ਼ਵ ਦੇ ਮਾਲਿਕ ਬਣਦੇ ਹੋ। ਯਾ ਹੁਸੈਨ ਨਹੀਂ ਮਚਾਣੀ ਚਾਹੀਦੀ। ਯਾ ਹੁਸੈਨ ਮਚਾਣਾ ਇਹ ਹੈ ਹਾਈਐਸਟ ਰੋਣਾ। ਬਾਪ ਤਾਂ ਕਹਿੰਦੇ ਜਿਨ ਰੋਇਆ ਤਿਨ ਖੋਇਆ। ਵਿਸ਼ਵ ਦੀ ਉੱਚੀ ਤੇ ਉੱਚੀ ਬਾਦਸ਼ਾਹੀ ਗਵਾ ਬੈਠਦੇ ਨੇ। ਕਹਿੰਦੇ ਨੇ ਅਸੀਂ ਨਰ ਤੋਂ ਨਾਰਾਇਣ ਬਣਨ ਆਏ ਹਾਂ, ਪਰ ਚਲਨ ਕਿੱਥੋਂ ਦੀ ਹੈ? ਨੰਬਰਵਾਰ ਪੁਰਸ਼ਾਰਥ ਅਨੁਸਾਰ ਸਭ ਪੁਰਸ਼ਾਰਥ ਕਰ ਰਹੇ ਨੇ। ਕੋਈ ਤਾਂ ਚੰਗੀ ਤਰ੍ਹਾਂ ਪਾਸ ਹੋ ਸਕਾਲਰਸ਼ਿਪ ਲੈ ਲੈਂਦੇ, ਕੋਈ ਨਾ ਪਾਸ ਹੋ ਜਾਂਦੇ। ਨੰਬਰਵਾਰ ਤਾਂ ਹੁੰਦੇ ਹੀ ਨੇ। ਤੁਹਾਡੇ ਵਿੱਚ ਕੋਈ ਤਾਂ ਪੜ੍ਹਦੇ ਨੇ, ਕੋਈ ਪੜ੍ਹਦੇ ਨਹੀਂ। ਜਿਵੇਂ ਪਿੰਡ ਵਾਲਿਆਂ ਨੂੰ ਪੜ੍ਹਨਾ ਚੰਗਾ ਨਹੀਂ ਲੱਗਦਾ, ਘਾਸ ਕੱਟਣ ਦੇ ਲਈ ਬੋਲੋ ਤਾਂ ਖੁਸ਼ੀ ਨਾਲ ਜਾਣਗੇ। ਉਸ ਵਿੱਚ ਆਪਣੀ ਲਾਈਫ ਸੁਤੰਤਰ ਸਮਝਦੇ ਨੇ, ਪੜ੍ਹਨਾ ਬੰਧਨ ਸਮਝਦੇ ਨੇ। ਅਜਿਹੇ ਵੀ ਬਹੁਤ ਹੁੰਦੇ ਨੇ। ਸਾਹੂਕਾਰਾਂ ਵਿੱਚ ਜ਼ਿਮੀਂਦਾਰ ਲੋਕ ਘੱਟ ਨਹੀਂ ਹੁੰਦੇ। ਆਪਣੇ ਆਪ ਨੂੰ ਇੰਡੀਪੈਂਡੈਂਟ ਬੜਾ ਖੁਸ਼ੀ ਵਿੱਚ ਸਮਝਦੇ ਨੇ। ਨੌਕਰੀ ਨਾਮ ਨਹੀਂ ਹੈ ਨਾ। ਆਫੀਸਰੀ ਆਦਿ ਮਨੁੱਖ ਨੌਕਰੀ ਕਰਦੇ ਨੇ ਨਾ।
ਹੁਣ ਤੁਸੀਂ ਬੱਚਿਆਂ ਨੂੰ ਬਾਪ ਪੜ੍ਹਾਉਂਦੇ ਨੇ ਵਿਸ਼ਵ ਦਾ ਮਾਲਿਕ ਬਣਾਉਣ ਦੇ ਲਈ, ਨੌਕਰੀ ਦੇ ਲਈ ਨਹੀਂ ਪੜ੍ਹਾਉਂਦੇ। ਤੁਸੀਂ ਇਸ ਪੜ੍ਹਾਈ ਨਾਲ ਵਿਸ਼ਵ ਦਾ ਮਾਲਿਕ ਬਣਨ ਵਾਲੇ ਹੋ। ਬੜੀ ਉੱਚੀ ਪੜ੍ਹਾਈ ਠਹਿਰੀ, ਤੁਸੀਂ ਵਿਸ਼ਵ ਦੇ ਮਾਲਿਕ ਬਿਲਕੁਲ ਇੰਡੀਪੈਂਡੈਂਟ ਬਣ ਜਾਂਦੇ ਹੋ। ਗੱਲ ਕਿੰਨੀ ਸਿੰਪਲ ਹੈ। ਇੱਕ ਪੜ੍ਹਾਈ ਹੈ ਜਿਸ ਨਾਲ ਤੁਸੀਂ ਇੰਨੇ ਉੱਚੇ ਮਹਾਰਾਜਾ ਮਹਾਰਾਣੀ ਬਣਦੇ ਹੋ, ਸੋ ਵੀ ਪਵਿੱਤਰ। ਤੁਸੀਂ ਕਹਿੰਦੇ ਹੋ ਕੋਈ ਵੀ ਧਰਮ ਵਾਲਾ ਹੋਵੇ ਆ ਕੇ ਪੜ੍ਹੇ, ਸਮਝਣਗੇ ਪੜ੍ਹਾਈ ਬੜੀ ਉੱਚੀ ਹੈ, ਵਿਸ਼ਵ ਦੇ ਮਾਲਿਕ ਬਣਦੇ ਹੋ। ਇੱਥੇ ਬਾਪ ਪੜ੍ਹਾਉਂਦੇ ਨੇ। ਹੁਣ ਤੁਹਾਡੀ ਬੁੱਧੀ ਕਿੰਨੀ ਵਿਸ਼ਾਲ ਬਣੀ ਹੈ। ਹੱਦ ਦੀ ਬੁੱਧੀ ਤੋਂ ਬੇਹੱਦ ਦੀ ਬੁੱਧੀ ਵਿੱਚ ਆਏ ਹੋ। ਨੰਬਰਵਾਰ ਪੁਰਸ਼ਾਰਥ ਅਨੁਸਾਰ ਕਿੰਨੀ ਖੁਸ਼ੀ ਰਹਿੰਦੀ ਹੈ। ਅਸੀਂ ਸਭ ਹੋਰਾਂ ਨੂੰ ਵੀ ਵਿਸ਼ਵ ਦਾ ਮਾਲਿਕ ਬਣਾਈਏ। ਵਾਸਤਵ ਵਿੱਚ ਨੌਕਰੀ ਭਲੇ ਉੱਥੇ ਵੀ ਹੁੰਦੀ ਹੈ, ਦਾਸ ਦਾਸੀਆਂ ਨੌਕਰ ਆਦਿ ਤਾਂ ਚਾਹੀਦੇ ਨੇ ਨਾ। ਪੜ੍ਹੇ ਦੇ ਅੱਗੇ ਅਨਪੜ੍ਹੇ ਭਰੀ ਢੋਣਗੇ। ਇਸ ਲਈ ਬਾਪ ਕਹਿੰਦੇ ਤੁਸੀਂ ਚੰਗੀ ਤਰ੍ਹਾਂ ਪੜ੍ਹੋ ਤਾਂ ਤੁਸੀਂ ਅਜਿਹਾ ਬਣ ਸਕਦੇ ਹੋ। ਕਹਿੰਦੇ ਵੀ ਨੇ ਅਸੀਂ ਇਹ ਬਣਾਂਗੇ, ਪਰ ਪੜ੍ਹੇਂਗੇ ਨਹੀਂ ਤਾਂ ਕਿਆ ਬਣੋਗੇ? ਨਹੀਂ ਪੜ੍ਹਦੇ ਫਿਰ ਬਾਪ ਨੂੰ ਐਨਾ ਰਿਗਾਰਡ ਨਾਲ ਯਾਦ ਵੀ ਨਹੀਂ ਕਰਦੇ। ਬਾਪ ਕਹਿੰਦੇ ਜਿੰਨਾ ਤੁਸੀਂ ਮੈਨੂੰ ਯਾਦ ਕਰੋਗੇ ਤੁਹਾਡੇ ਵੀ ਕਰਮ ਵਿਨਾਸ਼ ਹੋਣਗੇ। ਬੱਚੇ ਕਹਿੰਦੇ ਨੇ ਬਾਬਾ ਜਿਵੇਂ ਤੁਸੀਂ ਚਲਾਓ। ਬਾਪ ਵੀ ਮਤ ਇਹਨਾਂ ਦੁਆਰਾ ਬ੍ਰਹਮਾ ਦੁਆਰਾ ਦੇਣਗੇ ਨਾ, ਪਰ ਇਹਨਾਂ ਦੀ ਮੱਤ ਵੀ ਲੈਂਦੇ ਨਹੀਂ। ਫਿਰ ਵੀ ਪੁਰਾਣੀ ਸੜੀ ਹੋਈ ਮਨੁੱਖ ਮੱਤ ਤੇ ਚੱਲਦੇ ਨੇ। ਦੇਖਦੇ ਨੇ ਸ਼ਿਵ ਬਾਬਾ ਇਸ ਰੱਥ ਦੁਆਰਾ ਮੱਤ ਦਿੰਦੇ, ਫਿਰ ਵੀ ਆਪਣੀ ਮੱਤ ਤੇ ਚੱਲਦੇ। ਜਿਸ ਨੂੰ ਪਾਈ ਪੈਸੇ ਦੀ ਕੋੜੀ ਜਿਹੀ ਮੱਤ ਕਹਾਂਗੇ ਉਸ ਤੇ ਚੱਲਦੇ ਨੇ। ਰਾਵਣ ਦੀ ਮੱਤ ਤੇ ਚੱਲਦੇ ਚੱਲਦੇ ਇਸ ਸਮੇਂ ਕੋੜੀ ਮਿਸਲ ਬਣ ਗਏ ਨੇ। ਹੁਣ ਰਾਮ ਸ਼ਿਵ ਬਾਬਾ ਮੱਤ ਦਿੰਦੇ ਨੇ। ਨਿਸ਼ਚੇ ਵਿੱਚ ਵਿਜੇ ਹੈ, ਇਸ ਵਿੱਚ ਕਦੇ ਨੁਕਸਾਨ ਨਹੀਂ ਹੋਏਗਾ। ਨੁਕਸਾਨ ਨੂੰ ਵੀ ਬਾਪ ਫਾਇਦੇ ਵਿੱਚ ਬਦਲ ਦੇਣਗੇ, ਪਰ ਨਿਸ਼ਚੈ ਬੁੱਧੀ ਵਾਲਿਆਂ ਨੂੰ ਸੰਸ਼ੇ ਬੁੱਧੀ ਵਾਲੇ ਅੰਦਰ ਕੁਟਕਾ ਖਾਂਦੇ ਰਹਿਣਗੇ। ਨਿਸ਼ਚੈ ਬੁੱਧੀ ਵਾਲਿਆਂ ਨੂੰ ਕਦੇ ਕੁਟਕਾ ਕਦੇ ਘਾਟਾ ਪੈ ਨਹੀਂ ਸਕਦਾ। ਬਾਬਾ ਖੁਦ ਗਰੰਟੀ ਕਰਦੇ ਨੇ। ਸ਼੍ਰੀਮਤ ਤੇ ਚੱਲਣ ਨਾਲ ਕਦੇ ਅਕਲਿਆਣ ਹੋ ਨਹੀਂ ਸਕਦਾ। ਮਨੁੱਖ ਮੱਤ ਨੂੰ ਦੇਹਧਾਰੀ ਦੀ ਮੱਤ ਕਿਹਾ ਜਾਂਦਾ। ਇੱਥੇ ਹੈ ਮਨੁੱਖ ਮੱਤ ਗਾਇਆ ਜਾਂਦਾ, ਮਨੁੱਖ ਮੱਤ, ਈਸ਼ਵਰੀ ਮੱਤ ਤੇ ਦੈਵੀ ਮੱਤ। ਹੁਣ ਤੁਹਾਨੂੰ ਈਸ਼ਵਰੀ ਮੱਤ ਮਿਲਦੀ ਹੈ, ਜਿਸ ਨਾਲ ਤੁਸੀਂ ਮਨੁੱਖ ਤੋਂ ਦੇਵਤਾ ਬਣਦੇ ਹੋ।
ਫਿਰ ਉੱਥੇ ਸਵਰਗ ਵਿੱਚ ਤੁਸੀਂ ਸੁੱਖ ਪਾਉਂਦੇ ਹੋ, ਕੋਈ ਦੁੱਖ ਦੀ ਗੱਲ ਨਹੀਂ, ਉਹ ਵੀ ਸਥਾਈ ਸੁੱਖ ਹੋ ਜਾਂਦਾ। ਇਸ ਸਮੇਂ ਤੁਹਾਨੂੰ ਫੀਲਿੰਗ ਵਿੱਚ ਲਿਆਣਾ ਹੁੰਦਾ ਹੈ, ਭਵਿੱਖ ਦੀ ਫੀਲਿੰਗ ਆਂਦੀ ਹੈ। ਹੁਣ ਇਹ ਹੈ ਪੁਰਸ਼ੋਤਮ ਸੰਗਮ ਯੁੱਗ, ਜਦ ਕਿ ਸ਼੍ਰੀਮਤ ਮਿਲਦੀ ਹੈ। ਬਾਪ ਕਹਿੰਦੇ ਨੇ ਕਲਪ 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 ਦੇ ਸੰਗਮ ਯੁਗੇ ਮੈਂ ਆਂਦਾ ਹਾਂ। ਉਸ ਨੂੰ ਤੁਸੀਂ ਜਾਣਦੇ ਹੋ, ਉਹਨਾਂ ਦੀ ਮੱਤ ਤੇ ਵੀ ਚੱਲਦੇ ਹੋ। ਬਾਪ ਕਹਿੰਦੇ ਨੇ ਬੱਚੇ ਗ੍ਰਸਤ ਵਿਵਹਾਰ ਵਿੱਚ ਭਲੇ ਰਹੋ। ਕੌਣ ਕਹਿੰਦਾ ਹੈ ਤੁਸੀਂ ਕੱਪੜਿਆਂ ਦੀ ਬਦਲੀ ਕਰੋ, ਭਲੇ ਕੁਝ ਵੀ ਪਾਓ। ਬਹੁਤਿਆਂ ਦੇ ਕਨੈਕਸ਼ਨ ਵਿੱਚ ਆਣਾ ਪੈਂਦਾ ਹੈ ਰੰਗੀਨ ਕੱਪੜਿਆਂ ਦੇ ਲਈ। ਕੋਈ ਮਨਾ ਨਹੀਂ ਕਰਦੇ, ਕੋਈ ਵੀ ਕੱਪੜਾ ਪਾਓ, ਇਸ ਨਾਲ ਕੋਈ ਤਾਲੁਕ ਨਹੀਂ। ਬਾਪ ਕਹਿੰਦੇ ਨੇ ਦੇਹ ਸਹਿਤ ਦੇਹ ਦੇ ਸਭ ਸੰਬੰਧਾਂ ਨੂੰ ਛੱਡੋ, ਬਾਕੀ ਪਾਓ ਸਭ ਕੁਝ। ਸਿਰਫ ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰੋ। ਇਹ ਪੱਕਾ ਨਿਸ਼ਚੈ ਕਰੋ। ਇਹ ਵੀ ਜਾਣਦੇ ਹੋ ਆਤਮਾ ਹੀ ਪਤਿਤ ਤੇ ਪਾਵਨ ਬਣਦੀ ਹੈ। ਮਹਾਤਮਾ ਨੂੰ ਮਹਾਨ ਆਤਮਾ ਕਹਾਂਗੇ, ਮਹਾਨ ਪਰਮਾਤਮਾ ਨਹੀਂ ਕਹਾਂਗੇ। ਕਹਿਣਾ ਵੀ ਸ਼ੋਭਦਾ ਨਹੀਂ। ਕਿੰਨੀ ਚੰਗੀ ਪੁਆਇੰਟਸ ਹੈ ਸਮਝਣ ਦੀ। ਸਤਿਗੁਰੂ ਸਰਵ ਨੂੰ ਸਦਗਤੀ ਦੇਣ ਵਾਲਾ ਇੱਕ ਬਾਪ ਹੈ। ਉੱਥੇ ਕਦੇ ਅਕਾਲ ਮ੍ਰਿਤੂ ਨਹੀਂ ਹੁੰਦੀ। ਹੁਣ ਤੁਸੀਂ ਬੱਚੇ ਸਮਝਦੇ ਹੋ ਬਾਬਾ ਸਾਨੂੰ ਫਿਰ ਤੋਂ ਅਜਿਹਾ ਦੇਵਤਾ ਬਣਾਉਂਦੇ ਨੇ। ਅੱਗੇ ਬੁੱਧੀ ਵਿੱਚ ਨਹੀਂ ਸੀ, ਕਲਪ ਦੀ ਆਯੂ ਕਿੰਨੀ ਹੈ ਇਹ ਵੀ ਨਹੀਂ ਜਾਣਦੇ ਸੀ। ਹੁਣ ਤੁਹਾਨੂੰ ਸਾਰੀ ਸਮ੍ਰਿਤੀ ਆਈ ਹੈ। ਇਹ ਵੀ ਬੱਚੇ ਸਮਝਦੇ ਨੇ ਆਤਮਾ ਨੂੰ ਪਾਪਾਤਮਾ ਪੁੰਨਾਤਮਾ ਕਿਹਾ ਜਾਂਦਾ, ਪਾਪ ਪਰਮਾਤਮਾ ਕਦੇ ਨਹੀਂ ਕਿਹਾ ਜਾਂਦਾ। ਫਿਰ ਕੋਈ ਕਹੇ ਪਰਮਾਤਮਾ ਸਰਵਿਆਪੀ ਹੈ, ਕਿੰਨੀ ਬੇਸਮਝੀ ਹੈ। ਇਹ ਬਾਪ ਬੈਠ ਸਮਝਾਉਂਦੇ ਨੇ। ਹੁਣ ਤੁਸੀਂ ਹੀ ਜਾਣਦੇ ਹੋ 5000 ਵਰਿਆਂ ਬਾਅਦ ਪਾਪ ਆਤਮਾਵਾਂ ਨੂੰ ਪੁੰਨਾਤਮਾ ਬਾਪ ਆ ਕੇ ਬਣਾਉਂਦੇ ਨੇ। ਇੱਕ ਨੂੰ ਨਹੀਂ, ਸਭ ਬੱਚਿਆਂ ਨੂੰ ਬਣਾਉਂਦੇ ਨੇ। ਬਾਪ ਕਹਿੰਦੇ ਨੇ ਤੁਸੀਂ ਬੱਚਿਆਂ ਨੂੰ ਬਣਾਉਣ ਵਾਲਾ ਮੈਂ ਬੇਹੱਦ ਦਾ ਬਾਪ ਹਾਂ, ਜ਼ਰੂਰ ਬੱਚਿਆਂ ਨੂੰ ਬੇਹੱਦ ਦਾ ਸੁੱਖ ਦਿਆਂਗਾ। ਸਤਯੁਗ ਵਿੱਚ ਹੁੰਦੀਆਂ ਨੇ ਪਵਿੱਤਰ ਆਤਮਾਵਾਂ। ਰਾਵਣ ਤੇ ਜਿੱਤ ਪਾਉਣ ਨਾਲ ਤੁਸੀਂ ਪੁੰਨ ਆਤਮਾ ਬਣ ਜਾਂਦੇ ਹੋ। ਤੁਸੀਂ ਫੀਲ ਕਰਦੇ ਹੋ ਮਾਇਆ ਕਿੰਨਾ ਵਿਘਨ ਪਾਉਂਦੀ ਹੈ, ਇੱਕਦਮ ਨੱਕ ਵਿੱਚ ਦਮ ਕਰ ਦਿੰਦੀ ਹੈ। ਤੁਸੀਂ ਸਮਝਦੇ ਹੋ ਮਾਇਆ ਨਾਲ ਯੁੱਧ ਕਿਵੇਂ ਚੱਲਦੀ ਹੈ। ਉਹਨਾਂ ਨੇ ਕੌਰਵਾ ਪਾਂਡਵਾ ਦੀ ਯੁੱਧ ਲਸ਼ਕਰ ਆਦਿ ਕੀ ਕੀ ਬੈਠ ਦਿਖਾ ਦਿੱਤੇ। ਇਸ ਯੁੱਧ ਦਾ ਕਿਸੇ ਨੂੰ ਪਤਾ ਨਹੀਂ, ਇਹ ਹੈ ਗੁਪਤ। ਇਸ ਨੂੰ ਤੁਸੀਂ ਜਾਣਦੇ ਹੋ। ਮਾਇਆ ਤੋਂ ਅਸੀਂ ਆਤਮਾਵਾਂ ਨੂੰ ਯੁੱਧ ਕਰਨੀ ਹੈ। ਬਾਪ ਕਹਿੰਦੇ ਸਭ ਤੋਂ ਵੱਡਾ ਦੁਸ਼ਮਣ ਹੈ ਕਾਮ ਵਿਕਾਰ।
ਯੋਗ ਬਲ ਨਾਲ ਤੁਸੀਂ ਇਸ ਤੇ ਜਿੱਤ ਪਾਉਂਦੇ ਹੋ। ਯੋਗ ਬਲ ਦਾ ਅਰਥ ਵੀ ਕੋਈ ਨਹੀਂ ਸਮਝਦੇ। ਜੋ ਸਤੋ ਪ੍ਰਧਾਨ ਸੀ ਉਹੀ ਤਮੋ ਪ੍ਰਧਾਨ ਬਣੇ ਨੇ। ਬਾਬਾ ਖੁਦ ਕਹਿੰਦੇ ਨੇ, ਬਹੁਤ ਜਨਮਾਂ ਦੇ ਅੰਤ ਵਿੱਚ ਮੈਂ ਇਹਨਾਂ ਵਿੱਚ ਆ ਕੇ ਪ੍ਰਵੇਸ਼ ਕਰਦਾ ਹਾਂ। ਉਹੀ ਤਮੋ ਪ੍ਰਧਾਨ ਬਣਿਆ ਤਤਵਮ। ਬਾਬਾ ਇੱਕ ਨੂੰ ਥੋੜੀ ਕਹਿਣਗੇ, ਨੰਬਰਵਾਰ ਸਭ ਨੂੰ ਕਹਿੰਦੇ ਨੇ। ਨੰਬਰਵਾਰ ਕੌਣ ਕੌਣ ਨੇ ਇਹ ਵੀ ਤੁਹਾਨੂੰ ਪਤਾ ਹੈ। ਅੱਗੇ ਚੱਲ ਕੇ ਤੁਹਾਨੂੰ ਬਹੁਤ ਪਤਾ ਲੱਗੇਗਾ। ਮਾਲਾ ਦਾ ਤੁਹਾਨੂੰ ਸਾਖਸ਼ਾਤਕਾਰ ਕਰਾਂਗੇ। ਸਕੂਲ ਵਿੱਚ ਜਦੋਂ ਟ੍ਰਾਂਸਫਰ ਹੁੰਦੇ ਨੇ ਸਭ ਪਤਾ ਚੱਲ ਜਾਂਦਾ ਹੈ ਨਾ, ਰਿਜ਼ਲਟ ਸਾਰੇ ਨਿਕਲ ਆਉਂਦੀ ਹੈ। ਬਾਬਾ ਨੇ ਬੱਚੀ ਤੋਂ ਪੁੱਛਿਆ, ਤੁਹਾਡੇ ਇਮਤਿਹਾਨ ਦੇ ਪੇਪਰ ਕਿੱਥੋਂ ਆਉਂਦੇ ਨੇ? ਬੋਲੀ, ਲੰਡਨ ਤੋਂ। ਬਾਬਾ ਪੁੱਛਣ, ਹੁਣ ਤੁਹਾਡੇ ਪੇਪਰ ਕਿੱਥੋਂ ਨਿਕਲਣਗੇ? ਤਾਂ ਕਿਹਾ, ਉੱਪਰੋਂ। ਤੁਹਾਡਾ ਪੇਪਰ ਉੱਪਰ ਤੋਂ ਆਏਗਾ। ਸਭ ਸਾਖਸ਼ਾਤਕਾਰ ਕਰਨਗੇ। ਕਿਹੋ ਜੀ ਵੰਡਰਫੁਲ ਪੜ੍ਹਾਈ ਹੈ, ਕੌਣ ਪੜ੍ਹਾਉਂਦੇ ਨੇ ਕਿਸੇ ਨੂੰ ਪਤਾ ਨਹੀਂ। ਸ਼੍ਰੀ ਕ੍ਰਿਸ਼ਨ ਭਗਵਾਨ ਉਵਾਚ ਕਹਿ ਦਿੰਦੇ। ਪੜ੍ਹਾਈ ਵਿੱਚ ਸਭ ਨੰਬਰਵਾਰ ਨੇ, ਖੁਸ਼ੀ ਵੀ ਨੰਬਰਵਾਰ ਹੋਏਗੀ। ਇਹ ਜੋ ਗਾਇਨ ਹੈ ਅਤਿੰਦਰੀय ਸੁਖ ਗੋਪ ਗੋਪੀਆਂ ਤੋਂ ਪੁੱਛੋ, ਇਹ ਪਿਛਾੜੀ ਦੀ ਗੱਲ ਹੈ। ਬਾਬਾ ਨੇ ਸਮਝਾਇਆ। ਪਹਿਲੇ ਬਾਬਾ ਜਾਣਦੇ ਨੇ ਇਹ ਬੱਚੇ ਕਦੇ ਗਿਰਨ ਵਾਲੇ ਨਹੀਂ, ਫਿਰ ਵੀ ਪਤਾ ਨਹੀਂ ਕੀ ਹੁੰਦਾ, ਪੜ੍ਹਾਈ ਪੜ੍ਹਦੇ ਹੀ ਨਹੀਂ, ਤਕਦੀਰ ਵਿੱਚ ਨਹੀਂ। ਥੋੜਾ ਵੀ ਉਹਨਾਂ ਨੂੰ ਕਿਹਾ ਜਾਵੇ ਜਾ ਕੇ ਆਪਣਾ ਘਰ ਵਸਾਓ ਉਸ ਦੁਨੀਆ ਵਿੱਚ, ਝੱਟ ਚਲੇ ਜਾਣਗੇ। ਕਿੱਥੋਂ ਤੋਂ ਨਿਕਲ ਕਿੱਥੇ ਚਲੇ ਜਾਂਦੇ। ਉਹਨਾਂ ਦੀ ਚਲਨ ਬੋਲ ਕਰਨਾ ਅਜਿਹਾ ਹੁੰਦਾ ਹੈ। ਸਮਝਦੇ ਨੇ ਸਾਨੂੰ ਜੇਕਰ ਐਨਾ ਮਿਲੇ ਤਾਂ ਅਸੀਂ ਜਾ ਕੇ ਵੱਖ ਰਹੀਏ। ਚਲਨ ਤੋਂ ਸਮਝਿਆ ਜਾਂਦਾ ਹੈ। ਇਸ ਦਾ ਮਤਲਬ ਨਿਸ਼ਚੈ ਨਹੀਂ, ਲਾਚਾਰੀ ਨਾਲ ਬੈਠੇ ਨੇ। ਬਹੁਤ ਨੇ ਜੋ ਗਿਆਨ ਦਾ ਗ ਵੀ ਨਹੀਂ ਜਾਣਦੇ, ਕਦੇ ਬੈਠਦੇ ਵੀ ਨਹੀਂ, ਮਾਇਆ ਪੜਨ ਨਹੀਂ ਦਿੰਦੀ। ਅਜਿਹੇ ਸਭ ਸੈਂਟਰ ਤੇ ਨੇ, ਕਦੇ ਪੜਨ ਵੀ ਆਂਦੇ ਨਹੀਂ। ਵੰਡਰ ਹੈ, ਕਿੰਨੀ ਉੱਚੀ ਨੌਲੇਜ ਹੈ, ਭਗਵਾਨ ਪੜ੍ਹਾਉਂਦੇ ਨੇ। ਬਾਬਾ ਕਹਿਣ ਇਹ ਕੰਮ ਨਹੀਂ ਕਰੋ ਤਾਂ ਵੀ ਮੰਨਣਗੇ ਨਹੀਂ, ਜ਼ਰੂਰ ਉਲਟਾ ਕੰਮ ਕਰਕੇ ਦਿਖਾਣਗੇ। ਰਾਜਧਾਨੀ ਸਥਾਪਨ ਹੋ ਰਹੀ ਹੈ ਨਾ, ਉਸ ਵਿੱਚ ਹਰ ਪ੍ਰਕਾਰ ਦੇ ਚਾਹੀਦੇ ਨੇ, ਉੱਪਰ ਤੋਂ ਲੈ ਕੇ ਹੇਠਾਂ ਤੱਕ ਸਭ ਬੰਦੇ ਨੇ। ਮਰਤਬੇ ਵਿੱਚ ਫਰਕ ਤਾਂ ਰਹਿੰਦਾ ਹੈ ਨਾ। ਇੱਥੇ ਵੀ ਨੰਬਰਵਾਰ ਮਰਤਬੇ ਨੇ, ਸਿਰਫ ਫਰਕ ਕੀ ਹੈ? ਉੱਥੇ ਉਮਰ ਵੱਡੀ ਤੇ ਸੁੱਖ ਰਹਿੰਦਾ ਹੈ, ਇੱਥੇ ਉਮਰ ਛੋਟੀ ਤੇ ਦੁੱਖ ਹੈ। ਬੱਚਿਆਂ ਦੀ ਬੁੱਧੀ ਵਿੱਚ ਵੰਡਰਫੁਲ ਗੱਲਾਂ ਨੇ। ਕਿਹੋ ਜਿਹਾ ਡਰਾਮਾ ਬਣਿਆ ਹੋਇਆ ਹੈ। ਫਿਰ ਕਲਪ ਕਲਪ ਅਸੀਂ ਉਹੀ ਪਾਠ ਵਜਾਵਾਂਗੇ। ਕਲਪ ਕਲਪ ਜੋ ਵਜਾਉਂਦੇ ਰਹੇ, ਐਨੀ ਛੋਟੀ ਜਿਹੀ ਆਤਮਾ ਉਸ ਵਿੱਚ ਸਾਰਾ ਪਾਰਟ ਭਰਿਆ ਹੋਇਆ ਹੈ। ਉਹੀ ਫੀਚਰ, ਉਹੀ ਐਕਟੀਵਿਟੀ। ਇਹ ਸ੍ਰਿਸ਼ਟੀ ਦਾ ਚੱਕਰ ਫਿਰਦਾ ਹੀ ਰਹਿੰਦਾ ਹੈ। ਬਣੀ ਬਣਾਈ ਬਣ ਰਹੀ, ਅਬ ਕੁਝ ਬਣਨੀ ਨਹੀਂ। ਇਹ ਚੱਕਰ ਫਿਰ ਵੀ ਰਿਪੀਟ ਹੋਏਗਾ। ਸਤੋ ਪ੍ਰਧਾਨ ਸਤੋ ਰਜੋ ਤਮੋ ਵਿੱਚ ਆਣਗੇ। ਇਸ ਵਿੱਚ ਮੂੰਝਣ ਦੀ ਗੱਲ ਨਹੀਂ। ਅੱਛਾ, ਆਪਣੇ ਆਪ ਨੂੰ ਆਤਮਾ ਸਮਝਦੇ ਹੋ? ਆਤਮਾ ਦਾ ਬਾਪ ਸ਼ਿਵ ਬਾਬਾ ਹੈ, ਇਹ ਤਾਂ ਸਮਝਦੇ ਹੋ ਨਾ? ਜੋ ਸਤੋ ਪ੍ਰਧਾਨ ਬਣਦੇ ਉਹੀ ਫਿਰ ਤਮੋ ਪ੍ਰਧਾਨ ਬਣਦੇ। ਫਿਰ ਬਾਪ ਨੂੰ ਯਾਦ ਕਰੋ ਤਾਂ ਸਤੋ ਪ੍ਰਧਾਨ ਬਣ ਜਾਓਗੇ। ਇਹ ਤਾਂ ਚੰਗਾ ਹੈ ਨਾ? ਬਸ ਇਸੇ ਤੱਕ ਹੀ ਠਹਿਰਾ ਦੇਣਾ ਚਾਹੀਦਾ ਹੈ। ਬੋਲੋ, ਬੇਹੱਦ ਦਾ ਬਾਪ ਇਹ ਸਵਰਗ ਦਾ ਵਰਸਾ ਦਿੰਦੇ ਨੇ, ਉਹੀ ਪਤਿਤ ਪਾਵਨ ਹੈ, ਬਾਪ ਨੌਲੇਜ ਦਿੰਦੇ ਨੇ। ਇਸ ਵਿੱਚ ਸ਼ਾਸਤਰਾਂ ਆਦਿ ਦੀ ਗੱਲ ਨਹੀਂ। ਸ਼ਾਸਤਰ ਸ਼ੁਰੂ ਵਿੱਚ ਕਿੱਥੋਂ ਆਉਣਗੇ? ਇਹ ਤਾਂ ਜਦੋਂ ਬਹੁਤ ਹੋ ਜਾਂਦੇ ਨੇ, ਬਾਅਦ ਵਿੱਚ ਬੈਠ ਕੇ ਸ਼ਾਸਤਰ ਬਣਾਉਂਦੇ ਨੇ। ਸਤਯੁਗ ਵਿੱਚ ਸ਼ਾਸਤਰ ਨਹੀਂ ਹੁੰਦੇ, ਪਰੰਪਰਾ ਤੋਂ ਕੋਈ ਚੀਜ਼ ਨਹੀਂ ਹੁੰਦੀ। ਨਾਮ ਰੂਪ ਤਾਂ ਬਦਲ ਜਾਏਗਾ ਨਾ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਕਦੇ ਵੀ ਯਾ ਹੁਸੈਨ ਨਹੀਂ ਮਚਾਣਾ। ਬੁੱਧੀ ਵਿੱਚ ਰਹੇ ਅਸੀਂ ਵਿਸ਼ਵ ਦਾ ਮਾਲਿਕ ਬਣਨ ਵਾਲੇ ਹਾਂ। ਸਾਡੀ ਚਲਨ ਵਾਰਤਾਲਾਪ ਬਹੁਤ ਚੰਗਾ ਹੋਣਾ ਚਾਹੀਦਾ ਹੈ। ਕਦੇ ਵੀ ਰੋਣਾ ਨਹੀਂ ਹੈ। ਦੂਜਾ, ਨਿਸ਼ਚੈ ਬੁੱਧੀ ਬਣ ਇੱਕ ਬਾਪ ਦੀ ਮੱਤ ਤੇ ਚੱਲਦੇ ਰਹਿਣਾ ਹੈ। ਕਦੇ ਮੂੰਝਣਾ ਘੁਟਕਾ ਨਹੀਂ ਖਾਣਾ। ਨਿਸ਼ਚੈ ਵਿੱਚ ਵਿਜੇ ਹੈ। ਇਸ ਲਈ ਆਪਣੀ ਪਾਈ ਪੈਸੇ ਦੀ ਮੱਤ ਨਹੀਂ ਚਲਾਣੀ ਹੈ। ਵਰਦਾਨ ਹੈ, ਕਿਸੇ ਵੀ ਪਰਿਸਥਿਤੀ ਵਿੱਚ ਫੁੱਲ ਸਟਾਪ ਲਗਾ ਕੇ ਖੁਦ ਨੂੰ ਪਰਿਵਰਤਨ ਕਰਨ ਵਾਲੇ ਸਰਵ ਦੀ ਦੁਆਵਾਂ ਦੇ ਪਾਤਰ ਭਵ। ਕਿਸੇ ਵੀ ਪਰਿਸਥਿਤੀ ਵਿੱਚ ਫੁੱਲ ਸਟਾਪ ਲਗਾ ਕੇ ਸਵਯੰ ਨੂੰ ਪਰਿਵਰਤਨ ਕਰਨ ਵਾਲੇ ਸਰਵ ਦੀ ਦੁਆਵਾਂ ਦੇ ਪਾਤਰ ਭਵ। ਕਿਸੇ ਵੀ ਪਰਿਸਥਿਤੀ ਵਿੱਚ ਫੁੱਲ ਸਟਾਪ ਉਦੋਂ ਲਗਾ ਸਕਦੇ ਹੋ ਜਦੋਂ ਬਿੰਦੂ ਸਰੂਪ ਬਾਪ ਤੇ ਬਿੰਦੂ ਸਰੂਪ ਆਤਮਾ ਦੋਵਾਂ ਦੀ ਸਮ੍ਰਿਤੀ ਹੋਵੇ, ਕੰਟਰੋਲਿੰਗ ਪਾਵਰ ਹੋਵੇ। ਜੋ ਬੱਚੇ ਕਿਸੇ ਵੀ ਪਰਿਸਥਿਤੀ ਵਿੱਚ ਖੁਦ ਨੂੰ ਪਰਿਵਰਤਨ ਕਰ ਫੁੱਲ ਸਟਾਪ ਲਗਾਉਣ ਵਿੱਚ ਖੁਦ ਨੂੰ ਪਹਿਲੇ ਆਫਰ ਕਰਦੇ ਨੇ, ਉਹ ਦੁਆਵਾਂ ਦੇ ਪਾਤਰ ਬਣ ਜਾਂਦੇ ਨੇ। ਉਹਨਾਂ ਨੂੰ ਖੁਦ ਨੂੰ ਖੁਦ ਵੀ ਦੁਆਵਾਂ ਅਰਥਾਤ ਖੁਸ਼ੀ ਮਿਲਦੀ, ਬਾਪ ਦੁਆਰਾ ਬ੍ਰਾਹਮਣ ਪਰਿਵਾਰ ਦੁਆਰਾ ਵੀ ਦੁਆਵਾਂ ਮਿਲਦੀਆਂ ਨੇ। ਸਲੋਗਨ ਹੈ, ਜੋ ਸੰਕਲਪ ਕਰਦੇ ਹੋ ਉਸ ਨੂੰ ਵਿੱਚੋਂ ਵਿੱਚੋਂ ਦ੍ਰਿੜਤਾ ਦਾ ਠੱਪਾ ਲਗਾਓ ਤਾਂ ਵਿਜਈ ਬਣ ਜਾਓਗੇ। ਜੋ ਸੰਕਲਪ ਕਰਦੇ ਹੋ ਉਸ ਸੰਕਲਪ ਨੂੰ ਦ੍ਰਿੜਤਾ ਦਾ ਠੱਪਾ ਲਗਾਓ ਤਾਂ ਵਿਜਈ ਬਣ ਜਾਓਗੇ। ਓਮ ਸ਼ਾਂਤੀ।